ਇੰਡਸਟਰੀ ਲੱਗੀ ਆ, ਸਨਕੋਰ ਇੰਡਸਟਰੀ ਉਹਦਾ ਨਾਮ ਆ ਜੀ, ਸਨਕੋਰ ਐਨਰਜੀ ਇੰਡਸਟਰੀ। ਨਾ ਤਾਂ ਐਨਰਜੀ ਇੰਡਸਟਰੀ ਆ ਉਹਦਾ, ਪਰ ਉਹ ਸਾਨੂੰ ਦੁੱਖ ਬਹੁਤ ਦੇ ਰਹੀ ਹੈ ਜੀ। ਉਹ ਇੰਡਸਟਰੀ ਦੇ ਵਿੱਚ ਨਾ ਸਾਨੂੰ ਪਤਾ ਲੱਗਿਆ ਵੀ ਬਾਹਰੋਂ ਟਾਇਰ ਲਿਆ ਕੇ ਕੋਈ ਕਬਾੜ ਦੇ ਸਾੜੇ ਜਾਂਦੇ ਨੇ, ਉਹਦੇ ਵਿੱਚੋਂ ਕੁਝ ਕੈਮੀਕਲ ਕੱਢਣ ਦੇ ਯਤਨਾਂ ਦੇ ਤਹਿਤ ਉਹ ਤੋਂ ਬਾਅਦ ਜਿਹੜੀ ਸਵਾਹ ਬਣਦੀ ਆ, ਧੂੰਆਂ ਬਣਦਾ ਤੇ ਗੈਸ ਬਣਦੀ ਆ, ਉਹਨੂੰ ਇੱਕ ਸਿਸਟਮ ਨਾਲ ਖੋਲ੍ਹਿਆ ਜਾਂਦਾ ਤੇ ਜਦੋਂ ਹਵਾ ਚੱਲਦੀ ਆ, ਉਹ ਸਾਰੀ ਗੈਸ ਆ ਜਿਹੜੀ ਉਹ ਸਾਡੇ ਪਿੰਡ ਬਰਮਾਲੀਪੁਰ ਵੱਲ ਨੂੰ ਆਉਂਦੀ ਆ। ਤੇ ਸੁਭਾਵਿਕ ਆ ਵੀ ਜਦੋਂ ਜ਼ਹਿਰੀਲੀ ਗੈਸ ਆਉਂਦੀ ਆ, ਅਸੀਂ ਗੇਲ ਇੰਡੀਆ ਜਾਂ ਹੋਰ ਕੰਪਨੀ ਨਾਲ ਸੰਪਰਕ ਕੀਤਾ, ਕਿਤੇ ਅੰਡਰਗਰਾਉਂਡ ਪਈ ਹੋਈ ਗੈਸ ਲੀਕ ਤਾਂ ਨਹੀਂ। ਜਦੋਂ ਪਤਾ ਲੱਗਿਆ ਵੀ ਨਹੀਂ, ਤੇ ਫਿਰ ਕੀ ਹੋਇਆ ਜੀ, ਉਹ ਇੰਡਸਟਰੀ ਦੇ ਕੋਲ ਅਸੀਂ ਗਏ, ਮੈਂ ਗਿਆ, ਸਾਡੇ ਗੁਰਿੰਦਰ ਸਿੰਘ ਨੇ ਇੱਕ ਪਿੰਡ ਦੇ ਸਾਡੇ ਨੌਜਵਾਨ, ਉਹ ਗਏ। ਸਾਨੂੰ ਉਹਨਾਂ ਨੇ ਦੇਖਣ ਨਹੀਂ ਦਿੱਤਾ ਜੀ, ਅੰਦਰ ਵੜਨ ਨਹੀਂ ਦਿੱਤਾ, ਦਰਵਾਜ਼ਾ ਤੱਕ ਨਹੀਂ ਖੋਲ੍ਹਣ ਦਿੱਤਾ। ਅਸੀਂ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ, ਸਾਰਾ ਪਿੰਡ ਸਾਡਾ ਪੀੜਤ ਆ ਜੀ। ਸਾਡੇ ਸਾਰੇ ਪਿੰਡ ਨੂੰ ਇਸ ਤਰ੍ਹਾਂ ਹੁੰਦਾ ਜਿਵੇਂ ਗੈਸ ਸਿਲੰਡਰ ਲੀਕ ਹੁੰਦੇ ਨੇ। ਹਰ ਇੱਕ ਦਿਨ ਬਾਅਦ, ਦੋ ਦਿਨ ਬਾਅਦ, ਰਾਤ ਨੂੰ, ਸ਼ਾਮ ਨੂੰ ਗੈਸ ਛੱਡਦੇ ਨੇ ਤੇ ਸਾਡੇ ਸਾਰੇ ਪਿੰਡ ਦੇ ਦਰਵਾਜ਼ੇ ਨੇ ਜਿਹੜੇ ਉਹ ਬੰਦ ਹੋ ਜਾਂਦੇ ਨੇ। ਅਸੀਂ ਬਹੁਤ ਦੁਖੀ ਹਾਂ ਜੀ, ਸਾਡੇ ਬੱਚਿਆਂ ਦਾ ਘਰੋਂ ਨਿਕਲਣਾ ਬਹੁਤ ਔਖਾ ਹੋਇਆ ਪਿਆ। ਇਹ ਆਉਣ ਵਾਲੇ ਸਮੇਂ 'ਚ ਸਾਨੂੰ ਲੱਗਦਾ ਨਹੀਂ ਕਿ ਇਹ, ਕਿਉਂਕਿ ਆਉਣ ਵਾਲੇ ਸਮੇਂ 'ਚ ਬਜ਼ੁਰਗਾਂ ਦੀ ਜਿੱਥੇ ਸਿਹਤ 'ਤੇ ਅਸਰ ਪੈਣਾ, ਇੱਥੋਂ ਤੱਕ ਵੀ ਡੰਗਰ ਪਸ਼ੂ ਆ ਜਿਹੜਾ ਉਹਨਾਂ ਦੀ ਪ੍ਰੈਗਨੈਂਸੀ ਤੇ, ਲੇਡੀਜ਼ ਦੀ ਪ੍ਰੈਗਨੈਂਸੀ ਤੇ ਅਸਰ ਪੈਣਾ ਤੇ ਸਾਡਾ ਪਿੰਡ ਉੱਜੜ ਜੂਗਾ ਜੀ। ਅਸੀਂ ਤਾਂ ਬਹੁਤ ਦੁਖੀ ਹੋਏ ਪਏ ਹਾਂ। ਅਸੀਂ ਦੁਆ ਲੈ ਕੇ ਆਏ ਹਾਂ, ਅਸੀਂ ਕਾਨੂੰਨ ਲਈ, ਅਸੀਂ ਇਨਸਾਫ ਲੈ ਕੇ ਆਏ ਇਸ ਦਰ ਤੇ ਕਿ ਉਸ ਇੰਡਸਟਰੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਉਹਨੂੰ ਬੰਦ ਕਰਾਇਆ ਜਾਵੇ। ਜੇ ਨਾ ਬੰਦ ਕੀਤੀ ਤੇ ਅਸੀਂ ਹੋਰ ਕੋਈ ਰਸਤਾ ਅਖਤਿਆਰ ਕਰਾਂਗੇ।
ਆ ਸਮੇਂ ਤੋਂ ਪਹਿਲਾਂ ਸੂ ਪੈਣਾ ਬਿਲਕੁਲ ਹੀ। ਤੁਸੀਂ ਜਾ ਕੇ ਕੋਈ ਵੀ ਬੰਦਾ ਪ੍ਰਸ਼ਾਸਨ ਦਾ ਅਧਿਕਾਰੀ ਦੇਖ ਸਕਦਾ ਕਿ ਪਸ਼ੂਆਂ ਦੀ ਹਾਲਤ ਕੀ ਹੋਈ ਹੈ। ਕੱਲੀਆਂ ਹੱਡੀਆਂ ਹੀ ਦਿਖਦੀਆਂ ਨੇ ਜੀ, ਹੋਰ ਕੁਝ ਨਹੀਂ ਹੈਗਾ। ਉਹੀ ਦੁੱਧ ਸਾਨੂੰ ਮਜਬੂਰ ਹੋ ਕੇ ਪੀਣਾ ਪੈ ਰਿਹਾ ਜੀ। ਕੀ ਕਰੀਏ, ਕਿੱਥੇ ਜਾ ਸਕਦੇ ਹਾਂ? ਪਿਛਲੇ ਬਹੁਤ ਸਮੇਂ ਤੋਂ ਇੱਥੇ ਰਹਿੰਦੇ ਆ ਰਹੇ ਹਾਂ। ਸਾਡੀ ਹਾਲਤ ਬਹੁਤ ਤਰਸਯੋਗ ਹੈ ਜੀ। ਘਰ ਦੇ ਵਿੱਚ ਬਿਮਾਰੀਆਂ ਨੇ ਇੰਨਾ ਕੁ ਜ਼ਿਆਦਾ ਪ੍ਰਕੋਪ ਲਿਆਂਦਾ ਕਿ ਬਜ਼ੁਰਗ ਮਾਤਾ ਜੀ ਦੋ ਮਹੀਨੇ ਆਈ ਵੀ ਬਾਈ ਹਸਪੀਟਲ ਖੰਨੇ ਦਾਖਲ ਰਹਿ ਚੁੱਕੇ ਨੇ। ਕੀ ਕਰ ਸਕਦੇ ਹਾਂ ਜੀ? ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਜਾਂ ਸਾਡਾ ਕੋਈ ਹੱਲ ਕਰ ਦਿਓ ਜੀ, ਨਹੀਂ ਇਸ ਫੈਕਟਰੀ ਦਾ। ਲਾਗ ਪਾਸ ਦੇ ਤਿੰਨ ਨਗਰ ਨੇ ਜੀ, ਬਰਮਾਲੀਪੁਰ, ਬਿਸ਼ਨਪੁਰਾ, ਕੱਦੋਂ, ਤਿੰਨਾਂ ਤੱਕ ਪਹੁੰਚ ਕੀਤੀ, ਸਾਰੇ ਹੀ ਬਹੁਤ ਪਰੇਸ਼ਾਨ ਨੇ ਜੀ। ਅੱਜ ਬਰਮਾਲੀਪੁਰ ਤਹਿਸੀਲਦਾਰ ਸਾਹਿਬ ਨੂੰ ਮਿਲ ਕੇ ਚੱਲਿਆ ਜੀ। ਇੱਕ ਦੋ ਦਿਨਾਂ ਤੱਕ ਬਿਸ਼ਨਪੁਰੇ ਦੇ ਮੋਹਤਬਰ ਬੰਦੇ ਆਉਣਗੇ ਜੀ, ਕਦੋਂ ਆਉਣਗੇ ਜੀ। ਰਾਏਪੁਰ ਬਹੁਤ ਪੀੜਤ ਆ ਜੀ, ਉੱਥੇ ਬਹੁਤ ਵੱਡਾ ਇੱਕ ਆਕਸਫੋਰਡ ਸਕੂਲ ਆ ਜੀ, ਉਹਦੇ ਵਿੱਚ ਸਾਡੇ ਬੱਚੇ ਪੜ੍ਹਦੇ ਨੇ, ਉਧਰ ਨੂੰ ਧੂੰਆਂ ਜਾਂਦਾ, ਉਹਨਾਂ ਨੂੰ ਬਹੁਤ ਪਰੇਸ਼ਾਨੀ ਆ ਜੀ। ਘਰ ਦੇ ਫਰਸ਼ ਇਦਾਂ ਹੋ ਚੁੱਕੇ ਨੇ ਜੀ ਜਿਵੇਂ ਕਿਸੇ ਨੇ ਕਦੇ ਪੋਚਾ ਲਾਇਆ ਹੀ ਨਹੀਂ ਹੁੰਦਾ, ਬਿਲਕੁਲ ਕਾਲੇ। ਜੇ ਅਸੀਂ ਚੱਪਲਾਂ ਦੇ ਵਿੱਚ ਪੰਜ ਸੱਤ ਮਿੰਟ ਵੀ ਆਪਣੇ ਵਿਹੜੇ ਦੇ ਵਿੱਚ ਗੇੜਾ ਦੇ ਲਈਏ ਤਾਂ ਪੈਰ ਇਦਾਂ ਦੇ ਹੋ ਜਾਂਦੇ ਨੇ ਵੀ ਦਿਖਾਉਣ ਦੇ ਕਾਬਿਲ ਨਹੀਂ ਰਹਿੰਦੇ, ਜਿਵੇਂ ਕਿਸੇ ਗੈਸ ਪਲਾਂਟ 'ਚ ਅਸੀਂ ਉਹ ਕੰਮ ਕਰਦੇ ਹੁੰਦੇ ਹਾਂ ਜੀ। ਧੰਨਵਾਦ ਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਜੋ ਇਸ ਤੋਂ ਰਾਖ ਗਿਰਦੀ ਹੈ ਉਹ ਹਰੇ ਚਾਰੇ ਤੇ ਪੈਂਦੀ ਹੈ ਤੇ ਉਹ ਹਰਾ ਚਾਰਾ ਜਦੋਂ ਪਸ਼ੂਆਂ ਨੂੰ ਪਾਇਆ ਜਾਂਦਾ ਤੇ ਉਸ ਹਰੇ ਚਾਰੇ ਅ, ਦੇ ਕਰਕੇ ਤੁਹਾਡੇ ਪਸ਼ੂਆਂ ਦੇ ਵਿੱਚ ਇਨਫਰਟੀਲਿਟੀ ਹੋ ਰਹੀ ਹੈ, ਮਤਲਬ ਕਿ ਉਹ ਬਾਂਝ ਹੋ ਰਹੇ ਨੇ।
ਬਿਲਕੁਲ ਜੀ, ਬਿਲਕੁਲ ਬਾਂਝ ਹੋ ਰਹੇ ਨੇ ਤੇ ਥਣਾਂ ਦੇ ਵਿੱਚ ਸੋਜਸ, ਥਣਾਂ ਦੇ ਵਿੱਚੋਂ ਖੂਨ ਆਉਣਾ। ਕਦੇ ਵੀ ਸਾਡੇ ਪਸ਼ੂਆਂ ਦੇ ਵਿੱਚ ਕੋਈ ਇਹੋ ਜਿਹੀ ਦਿੱਕਤ ਨਹੀਂ ਆਈ ਸੀ ਜੀ। ਜਦੋਂ ਅਸੀਂ ਚਾਰੇ ਨੂੰ ਪਾਣੀ ਲਾਉਂਦੇ ਹਾਂ, ਜਿਵੇਂ ਕਿ ਹੁਣ ਬਰਸੀਮ ਦੀ ਫਸਲ ਹੈ ਜੀ, ਬਿਲਕੁਲ ਫੈਕਟਰੀ ਦੇ ਨਾਲ ਖੜ੍ਹੀ ਹੈ, ਬਰਸੀਮ ਨੂੰ ਪਾਣੀ ਲਾਉਂਦੇ ਹਾਂ, ਸਾਨੂੰ ਇੱਦਾਂ ਲੱਗਦਾ ਹੁੰਦਾ ਜਿਵੇਂ ਅਸੀਂ ਟੋਭੇ ਦਾ ਪਾਣੀ ਲਾਇਆ ਜੀ। ਪਾਣੀ ਬਿਲਕੁਲ ਆਪਣੇ ਆਪ ਹੀ ਕਾਲੇ ਰੰਗ ਦਾ ਹੋ ਜਾਂਦਾ। ਫਿਰ ਤੁਸੀਂ ਆਪ ਹੀ ਦੇਖੋ ਵੀ ਜਦੋਂ ਇਹ ਚਾਰਾ ਅਸੀਂ ਪਸ਼ੂਆਂ ਨੂੰ ਪਾਵਾਂਗੇ ਜੀ, ਹੋਰ ਅਸੀਂ ਕਰ ਵੀ ਕੁਛ ਨਹੀਂ ਸਕਦੇ ਜੀ। ਰੁੱਤ ਦਾ ਜੋ ਚਾਰਾ ਹੁੰਦਾ ਉਹੀ ਜ਼ਿਮੀਂਦਾਰ ਨੂੰ ਬੀਜਣਾ ਪੈਂਦਾ ਜੀ। ਹੁਣ ਵੀ ਅਸੀਂ ਆਪਣੇ ਤੌਰ ਦੇ ਉੱਤੇ ਮੱਕੀ ਦਾ ਅਚਾਰ ਮੁੱਲ ਖਰੀਦ ਕੇ ਪਾਉਣ ਤੇ ਮਜਬੂਰ ਹੋਏ ਹਾਂ ਜੀ, ਤਾਂ ਕਿ ਥੋੜ੍ਹਾ ਬਹੁਤ ਦੁੱਧ ਦਾ ਜੋ ਉਤਪਾਦਨ ਹੈ ਸਾਡੇ ਘਰ ਜੋਗਾ ਤਾਂ ਗੁਜ਼ਾਰਾ ਚੱਲ ਸਕੇ।
ਅਗਰ ਪ੍ਰਸ਼ਾਸਨ ਨੇ ਸਮਾਂ ਰਹਿੰਦੇ ਕਾਰਵਾਈ ਨਹੀਂ ਕੀਤੀ ਫੈਕਟਰੀ ਦੇ ਉੱਪਰ, ਤਾਂ ਤੁਹਾਡਾ ਅਗਲਾ ਪ੍ਰੋਗਰਾਮ ਕੀ ਹੋਊਗਾ?
ਅਗਲਾ ਪ੍ਰੋਗਰਾਮ ਅਸੀਂ ਨਗਰਾਂ ਦੇ ਸਹਿਯੋਗ ਨਾਲ ਜੀ, ਪਹਿਲਾਂ ਤਾਂ ਪ੍ਰਸ਼ਾਸਨ ਤੇ ਫੁੱਲ ਜ਼ੋਰ ਦੇਵਾਂਗੇ ਜੀ। ਸਾਡੀ ਤਾਂ ਬੇਨਤੀ ਇਹੀ ਹੈ ਕਿ ਪ੍ਰਸ਼ਾਸਨ ਸਾਡੀ ਸੁਣੇ ਜੀ, ਫੈਕਟਰੀ ਨੂੰ ਜਾ ਕੇ ਆਪਣਾ ਦੇਖੇ ਜੀ, ਉੱਥੇ ਦੇਖੇ, ਸਾਡੇ ਆਪਣੇ ਘਰ ਦਾ ਮੇਰੇ ਦਾ ਦੌਰਾ ਕਰ ਲਵੇ ਜੀ, ਉੱਥੋਂ ਇਹਨਾਂ ਨੂੰ ਸਭ ਪਤਾ ਲੱਗ ਜੂਗਾ ਵੀ ਹਾਂ ਜੀ ਅਸੀਂ ਤਾਂ ਨਹੀਂ ਕੋਈ ਗਲਤ ਕਹਿ ਰਹੇ ਹੈਗੇ। ਚਲੋ ਜੇ ਸਾਡੀ ਪ੍ਰਸ਼ਾਸਨ ਨਹੀਂ ਸੁਣੂਗਾ ਜੀ, ਮਜਬੂਰ ਹੋ ਕੇ ਸਾਨੂੰ ਕੋਈ ਹੋਰ ਕਦਮ ਤਾਂ ਚੁੱਕਣਾ ਹੀ ਪਊਗਾ ਜੀ। ਉਹਦੇ ਬਾਰੇ ਅਸੀਂ ਆਪਣੇ ਆਉਣ ਵਾਲੇ ਨਗਰ ਦੇ ਸਾਥੀਆਂ ਨਾਲ ਤੇ ਆਪਣੇ ਹੋਰ ਜੋ ਵੀ ਸਾਡੇ ਨਜ਼ਦੀਕ ਹੈਗੇ ਨੇ ਉਹਨਾਂ ਨਾਲ ਵਿਚਾਰ ਕਰਕੇ ਪ੍ਰੋਗਰਾਮ ਦੇਖਾਂਗੇ ਜੀ।
ਹਾਂਜੀ ਸਰਪੰਚ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਅੱਜ ਤਹਿਸੀਲਦਾਰ ਸਾਹਿਬ ਨੂੰ ਮਿਲੇ ਹੋ ਤੇ ਜੋ ਅਬ ਤੁਹਾਡੀ ਸਮੱਸਿਆ ਚੱਲੀ ਆ ਰਹੀ ਹੈ, ਫੈਕਟਰੀ ਦੀ ਸਮੱਸਿਆ ਚੱਲੀ ਆ ਰਹੀ ਹੈ, ਲੰਮੇ ਸਮੇਂ ਤੋਂ ਸਮੱਸਿਆ ਚੱਲੀ ਆ ਰਹੀ ਹੈ, ਤੇ ਤੁਹਾਨੂੰ ਆਸ਼ਵਾਸਨ ਵੀ ਦਿੱਤਾ ਗਿਆ ਕਿ ਇਸ ਸਮੱਸਿਆ ਦਾ ਜਲਦ ਹੀ ਨਿਪਟਾਰਾ ਕੀਤਾ ਜਾਊਗਾ। ਅਗਰ ਪ੍ਰਸ਼ਾਸਨ ਇਸ ਸਮੱਸਿਆ ਦਾ ਜਲਦੀ ਨਿਪਟਾਰਾ ਨਹੀਂ ਕਰਦਾ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਦੇਖੋ ਜੀ, ਲਾਸਟ ਤੱਕ ਜਿਹੜਾ ਨਿਪਟਾਰਾ ਕਰਨਾ ਉਹ ਪ੍ਰਸ਼ਾਸਨ ਨੇ ਕਰਨਾ, ਪਰ ਜੇ ਲੇਟ ਹੁੰਦਾ, ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ, ਅਸੀਂ ਕਾਨੂੰਨ ਨੂੰ ਮੰਨਣ ਵਾਲੇ ਹਾਂ ਸਾਰੇ, ਕਾਨੂੰਨ ਤੇ ਸਾਡਾ ਭਰੋਸਾ ਹੈ। ਤੇ ਜੇ ਪ੍ਰਸ਼ਾਸਨ ਲੇਟ ਕਰਦਾ, ਜੇ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਏ ਤਾਂ ਕਰਾਂਗੇ, ਕਿਉਂਕਿ ਹਫ਼ਤਾ ਦਸ ਦਿਨ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿਉਂਕਿ ਕਿਉਂਕਿ ਅਸੀਂ ਜਿਊਣਾ ਚਾਹੁੰਦੇ ਹਾਂ ਤੇ ਜਿਊਣ ਵਾਸਤੇ ਸਾਨੂੰ ਸ਼ੁੱਧ ਹਵਾ ਦੀ, ਵਾਤਾਵਰਨ ਦੀ ਲੋੜ ਆ। ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਵੀ ਬਣਦੀ ਆ ਕਿ ਸਾਨੂੰ ਜਿਊਣ ਦਾ ਮੌਕਾ ਦੇਵੇ। ਤੇ ਜੇ ਲੇਟ ਕੀਤਾ, ਕਾਰਵਾਈ ਨਹੀਂ ਕਰਦੇ ਜਲਦੀ, ਤਾਂ ਅਸੀਂ ਦਸ ਤੋਂ ਪੰਦਰਾਂ ਦਿਨ ਦਾ ਸਮਾਂ, ਉਹ ਤੋਂ ਬਾਅਦ ਅਸੀਂ ਫੈਕਟਰੀ ਦੇ ਮੂਹਰੇ ਪੱਕੇ ਤੌਰ ਤੇ ਧਰਨਾ ਲਾ ਕੇ ਬੈਠ ਜਾਵਾਂਗੇ। ਇਹ ਸਾਡਾ ਨਗਰ ਨਿਵਾਸੀਆਂ ਦਾ, ਸਾਡਿਆਂ ਦਾ ਫੈਸਲਾ ਇਹ ਕਿ ਅਸੀਂ ਜ਼ਰੂਰ ਨਾ ਤਾਂ ਫੈਕਟਰੀ ਦੇ ਵਿੱਚ ਫਿਰ ਕੋਈ ਆਊਗਾ ਨਾ ਜਾਊਗਾ ਉਹਦੇ ਬਾਰੇ, ਕਿਉਂਕਿ ਪ੍ਰਸ਼ਾਸਨ ਹੀ ਫਿਰ ਜ਼ਿੰਮੇਵਾਰ ਹੋਊਗਾ ਜੀ। ਸਾਡੀ ਬੇਨਤੀ ਆ, ਕਿਉਂਕਿ ਫਿਰ ਵੀ ਪ੍ਰਸ਼ਾਸਨ ਨੇ ਕਰਨਾ, ਹੁਣ ਵੀ ਪ੍ਰਸ਼ਾਸਨ ਨੇ ਕਰਨਾ, ਤੇ ਪ੍ਰਸ਼ਾਸਨ ਕਿਰਪਾ ਕਰਕੇ ਦਸ ਦਿਨਾਂ ਦੇ ਵਿੱਚ ਵਿੱਚ ਸਾਡਾ ਇਹ ਹੱਲ ਕਰੇ।
ਹਾਂਜੀ ਤਹਿਸੀਲਦਾਰ ਸਾਹਿਬ, ਅੱਜ ਜਿਸ ਤਰ੍ਹਾਂ ਕਿ ਅੱਜ ਪਿੰਡ ਬਰਮਾਲੀਪੁਰ ਦੇ ਨਿਵਾਸੀ ਤੁਹਾਡੇ ਕੋਲ ਇੱਕ ਸਮੱਸਿਆ ਲੈ ਕੇ ਆਏ ਨੇ। ਇਹਨਾਂ ਦੇ ਪਿੰਡ ਦੇ ਨਜ਼ਦੀਕ ਇੱਕ ਕੌ- ਅ, ਫੈਕਟਰੀ ਲੱਗੀ ਹੋਈ ਹੈ, ਜਿਸ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਪਰ ਪੋਲਿਊਸ਼ਨ ਫੈਲਾਇਆ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ ਇਸ ਮਸਲੇ ਤੇ?
ਦੇਖੋ ਜੀ, ਇਹ ਆਪਣੇ ਪਿੰਡ ਦੀ ਪੰਚਾਇਤ ਬਰਮਾਲੀਪੁਰ ਦੀ ਹੋਰ ਪਤਵੰਤੇ ਸੱਜਣ ਸਾਡੇ ਕੋਲੇ ਆਏ ਆ ਆਪਦੀ ਪ੍ਰੋਬਲਮ ਲੈ ਕੇ। ਇਹਨਾਂ ਨੇ ਹੁਣ ਧਿਆਨ 'ਚ ਲਿਆਂਦਾ, ਬਰਮਾਲੀਪੁਰ 'ਚ ਕੋਈ ਫੈਕਟਰੀ ਹੈ ਜਿਹੜੀ ਕੋਈ ਉੱਥੇ ਪੋਲਿਊਸ਼ਨ ਫੈਲਾ ਰਹੀ ਹੈ ਤੇ ਬ- ਆਹਾ ਬਰਮਾਲੀਪੁਰ, ਬਿਸ਼ਨਪੁਰਾ।
ਬਿਸ਼ਨਪੁਰ ਹੈ ਜੀ।
ਹਾਂਜੀ।
ਹਾਂਜੀ ਹਾਂ, ਉਹ ਅਸੀਂ ਉੱਥੇ ਐਸਡੀਐਮ ਸਾਹਿਬ ਦੇ ਧਿਆਨ 'ਚ ਮੈਂ ਮਸਲਾ ਲਿਆਉਂਗਾ। ਐਸਡੀਐਮ ਸਾਹਿਬ ਇੱਥੇ ਗਏ ਨੇ ਕੋਈ ਇਲੈਕਸ਼ਨ ਦੇ ਕੰਮ ਤੇ, ਉਹ ਆ ਜਾਂਦੇ ਆ, ਮੈਂ ਉਹਨਾਂ ਨੂੰ ਧਿਆਨ 'ਚ ਲਿਆ ਕੇ ਅਸੀਂ ਉਹ ਚੈੱਕ ਕਰਾਵਾਂਗੇ ਸਾਰਾ। ਇਹ ਕਰਵਾ ਕੇ ਜੋ ਵੀ ਯੋਗ ਕਾਰਵਾਈ ਉਹਨਾਂ ਖਿਲਾਫ ਬਣਦੀ ਕਾਰਵਾਈ ਵਾਸਤੇ ਅ, ਮਤਲਬ ਅਸੀਂ ਲਿਖਾਂਗੇ ਅੱਗੇ, ਜੇ ਕੋਈ ਉਹਦੇ 'ਚ ਤਰੁੱਟੀ ਪਾਈ ਜਾਂਦੀ ਹੈ ਤਾਂ।
ਕਿਉਂਕਿ ਸਰ ਇਹ 'ਤੇ ਜ਼ਰੂਰ ਜ਼ਰੂਰ ਧਿਆਨ ਦਿਓ, ਕਿਉਂਕਿ ਕਾਫੀ ਵੱਡੀ ਮਸਲਾ ਇਹ, ਕਿਉਂਕਿ ਹਾਂ
ਹਾਂਜੀ ਹਾਂ, ਨਹੀਂ ਇਹਨਾਂ ਨੇ ਪ੍ਰੋਬਲਮ ਲਿਆਂਦੀ ਹੈ ਹੁਣ ਇਹਨਾਂ ਤੇ ਅੱਜ ਹੀ ਇਹਦੇ ਤੇ ਬਣ- ਜਿਹੜੀ ਬਣਦੀ ਕਾਰਵਾਈ ਨਾ ਅਸੀਂ ਕਰਾਂਗੇ।
ਹਾਂ ਬਿਲਕੁਲ ਬਿਲਕੁਲ ਹਾਂ।
ਅਹ ਤਹਿਸੀਲਦਾਰ ਸਾਹਿਬ, ਕੀ ਤੁਸੀਂ ਇਹ ਮਸਲਾ ਜਿਹੜਾ ਪ- ਅਹ Punjab Pollution Board Control Board ਹੈ, ਉਸ ਦੇ ਧਿਆਨ 'ਚ ਵੀ ਲਿਆਵੋਗੇ?
ਹਾਂਜੀ ਹਾਂ, ਉਹਨਾਂ ਨੂੰ ਬੁਲਾ ਕੇ, ਐਸਡੀਐਮ ਸਾਹਿਬ ਕੋਲੇ ਬੁਲਾ ਕੇ ਉਹਨਾਂ ਨੂੰ ਪੁੱਛਾਂਗੇ ਸਾਰਿਆਂ ਨੂੰ, ਕੋਈ ਜੋ ਵੀ ਇਹ 'ਤੇ ਬਣਦੀ ਕਾਰਵਾਈ ਕਰਾਂਗੇ।
ਕਿੰਨੇ ਸਮੇਂ 'ਚ ਮਤਲਬ ਇਹ ਸਮੱਸਿਆ ਦਾ ਹੱਲ ਹੋ ਹੋ ਸਕਦਾ?
ਨਹੀਂ, ਜਲਦੀ ਤੋਂ ਜਲਦੀ ਕਰਾਂਗੇ ਜਿੰਨਾ ਹੋ ਸਕੇ।
ਤੇ ਇਹਨਾਂ ਨੇ ਫੈਕਟਰੀ ਤੱਕ ਵੀ ਪਹੁੰਚ ਕੀਤੀ ਸੀ, ਫੈਕਟਰੀ ਵਾਲਿਆਂ ਨਾਲ ਗੱਲਬਾਤ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਹਾਂਜੀ, ਚਲੋ ਜੀ, ਹੁਣ ਜਦੋਂ ਪ੍ਰਸ਼ਾਸਨ ਦੇ ਧਿਆਨ 'ਚ ਮਸਲਾ ਆ ਗਿਆ ਤੇ ਹੁਣ ਇਹ ਸਾਰਾ ਇਹਦੇ ਤੇ ਬ- ਜਿਹੜੀ ਬਣਦੀ ਕਾਰਵਾਈ ਜਲਦੀ ਤੋਂ ਜਲਦੀ ਕਰਾਂਗੇ।
ਗੱਲ ਹਾਂ ਪ੍ਰਸ਼ਾਸਨ, ਹਾਂ
ਠੀਕ, thank you sir.
ਹਾਂਜੀ, ਠੀਕ।
ਠੀਕ ਹੈ ਸਰ।